ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਕਿਸੇ ਨਾ ਕਿਸੇ ਕਾਰਨ ਕਰਕੇ ਕੂਹਣੀ, ਬਾਂਹ ਜਾਂ ਮੋਢੇ ਵਿੱਚ ਦਰਦ ਹੋਣ ਲੱਗਦਾ ਹੈ। ਸਧਾਰਨ ਦਰਦ ਤਾਂ ਕੁਝ ਹੀ ਦੇਰ ਬਾਅਦ ਆਪੇ ਹੀ ਠੀਕ ਹੋ ਜਾਂਦਾ ਹੈ, ਪਰ ਕਈ ਵਾਰ ਦਰਦ ਲਗਾਤਾਰ ਬਣਿਆ ਰਹਿੰਦਾ ਹੈ ਤੇ ਸਾਨੂੰ ਬਹੁਤ ਮੁਸ਼ਕਿਲ ਆਉਂਦੀ ਹੈ। ਕੂਹਣੀ, ਬਾਂਹ ਜਾਂ ਮੋਢੇ ਵਿੱਚ ਦਰਦ ਹੋਣ ਤੇ ਕੋਈ ਵੀ ਕੰਮ ਸਹੀ ਤਰ੍ਹਾਂ ਨਹੀਂ ਹੁੰਦਾ, ਕਿਸੇ ਚੀਜ਼ ਨੂੰ ਚੁੱਕਣ ਸਮੇਂ ਬਹੁਤ ਦਿੱਕਤ ਆਉਂਦੀ ਹੈ, ਬਾਹਾਂ ਉੱਪਰ ਨੂੰ ਨਹੀਂ ਉੱਠਦੀ। ਸੋ ਦੋਸਤੋ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਇਸ ਸਮੱਸਿਆ ਦਾ ਹੱਲ ਅਸੀਂ ਘਰ ਵਿੱਚ ਹੀ ਬੜੀ ਆਸਾਨੀ ਨਾਲ ਕਰ ਸਕਦੇ ਹਾਂ। ਪਹਿਲੇ ਦਿਨ ਤੋਂ ਹੀ ਸਾਡਾ ਦਰਦ ਅੱਧਾ ਰਹਿ ਜਾਵੇਗਾ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਕੂਹਣੀ, ਬਾਂਹ, ਮੋਢੇ ਦੇ ਦਰਦ ਨੂੰ ਠੀਕ ਕਰਨ ਦਾ ਇੱਕ ਬਹੁਤ ਹੀ ਘਰੇਲੂ ਨੁਸਖਾ ਦੱਸਾਂਗੇ। ਵੀਡੀਓ ਨੂੰ ਪੂਰਾ ਧਿਆਨ ਨਾਲ ਦੇਖੋ। ਇਸ ਨੁਸਖੇ ਨੂੰ ਤਿਆਰ ਕਰਨ ਲਈ ਜਿਹੜੀ ਚੀਜ਼ ਤੁਸੀਂ ਸਭ ਤੋਂ ਪਹਿਲਾਂ ਲੈਣੀ ਹੈ, ਉਹ ਹੈ ਮੇਥੀ ਦਾਣਾ। ਦੋਸਤੋ, ਥੋੜਾ ਜਿਹਾ ਮੇਥੀ ਦਾਣਾ ਲੈ ਕੇ ਤੁਸੀਂ ਪਾਊਡਰ ਬਣਾ ਲੈਣਾ ਹੈ ਤੇ ਪਾਊਡਰ ਬਣਾਉਣ ਤੋਂ ਬਾਅਦ ਇਸ ਨੂੰ ਕਿਸੇ ਖਾਲੀ ਕੌਲੀ ਵਿੱਚ ਕੱਢ ਲੈਣਾ ਹੈ। ਦੂਸਰੀ ਅਤੇ ਆਖਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਤਿਆਰ ਕਰਨ ਲਈ ਲੈਣੀ ਹੈ, ਉਹ ਹੈ ਦੁੱਧ। ਦੋਸਤੋ, ਦੋ ਚਮਚ ਦੁੱਧ ਦੇ ਲੈ ਕੇ ਤੁਸੀਂ ਮੇਥੀ ਦਾਣੇ ਦੇ ਪਾਊਡਰ ਵਿੱਚ ਮਿਲਾ ਦੇਣੇ ਹਨ ਤੇ ਚਮਚ ਨਾਲ ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਅੱਜ ਦਾ ਸਾਡਾ ਘਰੇਲੂ ਨੁਸਖਾ ਬਣ ਕੇ ਤਿਆਰ ਹੋ ਜਾਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਕਿਵੇਂ ਕਰਨਾ ਹੈ। ਦੋਸਤੋ, ਤੁਹਾਡੀ ਬਾਂਹ, ਕੂਹਣੀ ਜਾਂ ਮੋਢੇ ਜਿੱਥੇ ਵੀ ਦਰਦ ਹੋ ਰਿਹਾ ਹੋਵੇ, ਤੁਸੀਂ ਇਸ ਨੁਸਖੇ ਨੂੰ ਦਰਦ ਵਾਲੀ ਜਗ੍ਹਾ ਤੇ ਲਗਾਉਣਾ ਹੈ। ਜਿਵੇਂ ਕਿ ਤੁਹਾਨੂੰ ਵੀਡੀਓ ਵਿੱਚ ਦਿਖ ਰਿਹਾ ਹੋਵੇਗਾ, ਅਸੀਂ ਇਸ ਨੁਸਖੇ ਨੂੰ ਲਗਾ ਰਹੇ ਹਾਂ। ਨੁਸਖਾ ਲਗਾਉਣ ਤੋਂ ਬਾਅਦ ਤੁਸੀਂ ਰੁਮਾਲ ਜਾਂ ਕਿਸੇ ਕੱਪੜੇ ਨਾਲ ਇਸ ਨੁਸਖੇ ਉੱਪਰ ਬੰਨ੍ਹ ਲੈਣਾ ਹੈ ਤਾਂ ਜੋ ਇਹ ਨੁਸਖਾ ਉਤਰੇ ਨਾ, ਸਹੀ ਤਰੀਕੇ ਨਾਲ ਆਪਣਾ ਕੰਮ ਕਰ ਸਕੇ। ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਨੁਸਖੇ ਨੂੰ ਲਗਾ ਕੇ ਸੋ ਜਾਣਾ ਹੈ ਤੇ ਸਾਰੀ ਰਾਤ ਲੱਗੇ ਰਹਿਣ ਦੇਣਾ ਹੈ। ਸਵੇਰ ਦੇ ਸਮੇਂ ਤੁਸੀਂ ਤਾਜ਼ੇ ਪਾਣੀ ਨਾਲ ਇਸ ਨੁਸਖੇ ਨੂੰ ਉਤਾਰ ਲੈਣਾ ਹੈ। ਪਹਿਲੇ ਦਿਨ ਦੇ ਇਸਤੇਮਾਲ ਤੋਂ ਬਾਅਦ ਹੀ ਤੁਹਾਡਾ ਦਰਦ ਅੱਧਾ ਰਹਿ ਜਾਵੇਗਾ। ਲਗਾਤਾਰ ਕੁਝ ਹੀ ਦਿਨਾਂ ਦੇ ਇਸਤੇਮਾਲ ਤੋਂ ਬਾਅਦ ਤੁਹਾਡਾ ਕੂਹਣੀ, ਬਾਂਹ, ਮੋਢੇ ਦਾ ਦਰਦ ਬਿਲਕੁਲ ਖਤਮ ਹੋ ਜਾਵੇਗਾ। ਮੇਥੀ ਦਾਣਾ ਅਤੇ ਦੁੱਧ ਦਾ ਇਹ ਦੇਸੀ ਨੁਸਖਾ ਤੁਹਾਡੇ ਸਰੀਰ ਅੰਦਰੋਂ ਦਰਦ ਨੂੰ ਬਾਹਰ ਕੱਢ ਸੁੱਟਦਾ ਹੈ ਤੇ ਇਸ ਨੁਸਖੇ ਦਾ ਸਾਡੇ ਸਰੀਰ ਨੂੰ ਕੋਈ ਵੀ ਨੁਕਸਾਨ ਨਹੀਂ ਹੁੰਦਾ। ਸੋ ਦੋਸਤੋ, ਤੁਸੀਂ ਅੱਜ ਤੋਂ ਹੀ ਸਾਡੇ ਇਸ ਨੁਸਖੇ ਦਾ ਘਰ ਬਣਾ ਕੇ ਇਸਤੇਮਾਲ ਕਰੋ। ਤੁਹਾਨੂੰ ਬਾਹਾਂ ਦੇ ਦਰਦ, ਕੂਹਣੀ ਦੇ ਦਰਦ, ਮੋਢੇ ਦੇ ਦਰਦ ਤੋਂ ਬੜੀ ਹੀ ਆਸਾਨੀ ਨਾਲ ਅਤੇ ਬਹੁਤ ਹੀ ਜਲਦੀ ਆਰਾਮ ਮਿਲੇਗਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।